ਹਾਂਜੀ,
ਤਿਥੈ ਖੰਡ ਮੰਡਲ ਵਰਭੰਡ, ਜੇ ਕੋ ਕਥੈ ਤ ਅੰਤ ਨ ਅੰਤ।
ਉਸ ਅਵਸਥਾ 'ਚ ਖੰਡ ਮੰਡਲ ਪਰ ਭੰਡ ਵੀ ਇਹਦੀ ਦ੍ਰਿਸ਼ਟੀ ਦੇ ਵਿੱਚੇ ਹੁੰਦੇ ਨੇ। ਨਿਰੰਕਾਰ ਦੀ ਨਿਰੰਕਾਰ ਤੋਂ ਖੰਡ ਪਰ ਬੁੱਧੀ ਹੁੰਦਾ, ਸਰਵਿਆਪੀ ਆ ਉਹ, ਇਹਦੇ ਵਿੱਚੇ ਹੀ ਨੇ। ਉਹ ਕਹਿੰਦੇ ਛੱਡ ਕੇ ਨਹੀਂ ਕਿਤੇ ਚਲਿਆ ਗਿਆ, ਸੰਸਾਰ ਨੂੰ ਛੱਡ ਕੇ ਕਿਤੇ ਨਹੀਂ ਜਾਂਦਾ। ਗੁਰਮੁਖ ਆਵਣ ਜਾਣ ਰਹਾਈ ਹੈ। ਜਿਹੜੇ ਛੱਡ ਕੇ ਜਾਣਾ ਚਾਹੁੰਦੇ ਨੇ ਨਾ, ਗੁਰਮੁਖ ਜਨਮ ਸਵਾਰ ਦਰਗਾਹ ਚਲਿਆ, ਉਹਨਾਂ ਨੂੰ ਪਤਾ ਹੀ ਨਹੀਂ ਹੈ ਗੱਲ ਦਾ। ਉਹ ਹਿੰਦੂ ਹਿੰਦੂ ਨੇ, ਉਹ ਉਹ ਹਿੰਦੂ ਨੇ ਜਾਣਾ ਕਿੱਥੇ ਹੈ? ਜਿਹੜਾ ਜਾਂਦਾ ਉਹੀ ਤਾਂ ਮਨਮੁਖ ਹੈ। ਜਿਹੜਾ ਇਹ ਕਹਿੰਦਾ ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਉਹ ਮਨਮੁਖ ਹੈ, ਉਹਨੂੰ ਗੁਰਬਾਣੀ ਦੀ ਸਮਝ ਨਹੀਂ ਹੈ। ਸਾਡੇ ਵੀ ਢੋਲਕੀਆਂ ਬੜੀਆਂ ਕੁੱਟਦੇ ਨੇ ਜਾਂ ਕੋਈ ਲੈ ਕੇ ਜਾਂਦੇ ਨੇ ਸ਼ਮਸ਼ਾਨ ਘਾਟ ਨੂੰ। ਗੁਰਬਾਣੀ ਕਹਿੰਦੀ ਗੁਰਮੁਖ ਆਵਣ ਜਾਣ ਰਹਾਈ, ਹੁਣ ਜਾਣਾ ਮੁੱਕ ਜਾਂਦਾ। ਉਹ ਕਹਿੰਦੇ ਨੇ ਗੁਰਮੁਖ ਜਨਮ ਜਨਮ ਸਵਾਰ, ਉਹਨਾਂ ਦੇ ਨਕਸ਼ਾ ਜਿਹੜਾ ਹੈ ਨਾ ਪਰਮੇਸ਼ਰ ਵਾਲਾ, ਉਹ ਹਿੰਦੂ ਮਤ ਵਾਲਾ ਬੈਠਿਆ ਹੋਇਆ ਦਿਮਾਗ 'ਚ, ਗੁਰਮਤ ਵਾਲਾ ਨਹੀਂ ਬੈਠਿਆ ਹੋਇਆ। ਆਹ ਭਵ ਸਾਗਰ ਦਾ ਵਿੱਚੇ ਹੈ ਉਹਦੇ, ਭਵ ਸਾਗਰ ਉਹਦੇ ਵਿੱਚ ਹੈ, ਆਹ ਭਵ ਸਾਗਰ ਦੇ ਬਾਹਰ ਹੈ। ਤਿੰਨ ਹੀ ਹੈ। ਭਵ ਭਵ ਸਾਗਰ ਵਿੱਚ ਹੈ ਉਹਦੇ, ਆਪ ਬਾਹਰ ਹੈ, ਆਪ ਬਾਹਰ ਭਵ ਸਾਗਰ ਵਿੱਚ ਹੈ। ਜਿਵੇਂ ਪੰਜਾਬ ਦਾ ਰਹਿਣ ਵਾਲਾ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਬਣ ਗਿਆ, ਪੰਜਾਬ ਤੋਂ ਬਾਹਰ ਹੈ, ਪੰਜਾਬ ਉਹਦੇ ਵਿੱਚ, ਪੰਜਾਬ ਉਹਦੀ ਰਹਿ ਦੇ ਵਿੱਚ ਹੈ, ਉਹ ਪੰਜਾਬ ਤੋਂ ਬਾਹਰ ਹੈ।
ਅੰਡਰ
ਅਸਾਂ ਇਹੀ ਗੱਲ ਹੈ, ਉਹਦਾ ਦਾਇਰਾ ਵੱਡਾ ਹੋ ਗਿਆ। ਪੰਜਾਬ ਵਾਲੇ ਦਾ ਪੰਜਾਬ ਤੱਕ ਸੀਮਤ ਹੈ, ਪੰਜਾਬ ਦਾ ਤਹਿਸੀਲਦਾਰ ਆਪਣੀ ਤਹਿਸੀਲ ਤੱਕ ਸੀਮਤ ਹੈ, ਥਾਣੇਦਾਰ ਆਪਣੇ ਥਾਣੇ ਤੱਕ ਸੀਮਤ ਹੈ, ਹੌਲਦਾਰ ਆਪਣੇ ਉਹਦੇ ਤੱਕ ਸੀਮਤ, ਜੋ ਵੀ ਜਿੱਥੇ ਤੱਕ ਸੀਮਤ ਹੈ। ਇੱਕ ਵਾਰਡ ਦਾ ਮੈਂਬਰ ਵਾਰਡ ਤੱਕ ਸੀਮਤ ਹੈ,
ਭਾਗ ਭਾਗ ਵੱਡਾ ਹੋ ਗਿਆ।
ਉਹਦਾ ਭਾਗ ਵੱਡਾ ਹੋ ਗਿਆ, ਭਾਗ ਵੱਡੇ ਹਰ ਪਾਇਆ। ਪੰਜਾਬ ਦਾ ਹੁੰਦਾ ਹੋਇਆ ਵੀ ਪੰਜਾਬ ਤੋਂ ਬਾਹਰ ਹੈ, ਪੰਜਾਬ ਨਾਲ ਫੇਰ ਜੁੜਿਆ ਹੋਇਆ ਹੈ, ਪੰਜਾਬ ਨਾਲ ਜੁੜਿਆ ਹੋਇਆ ਫੇਰ ਵੀ ਹੈ। ਕਿਵੇਂ ਕਬੀਰ ਇਸ ਗੱਲ ਨੂੰ ਕਿਵੇਂ ਕਰਦਾ ਕਲੀਅਰ? ਕਬੀਰ ਕਹਿੰਦਾ ਤਨ ਤੇਰੇ ਭਵਨ ਮੇ ਰਹਿਆ ਸਮਾਏ। ਪਹਿਲਾਂ ਤਾਂ ਸਾਡਾ ਜਿਹੜਾ ਹਿਰਦਾ ਉਹ ਤਿੰਨ ਭਵਨ ਚ ਸਮਾਇਆ ਹੋਇਆ, ਅਸੀਂ ਮਨ ਤਿੰਨ ਭਵਨ ਚ ਧੱਕੇ ਖਾਂਦਾ ਫਿਰਦਾ। ਓਨਾ ਚਿਰ ਤਿੰਨ ਭਵਨ ਤੁਰਿਆ ਫਿਰਦਾ ਜਿੰਨਾ ਚਿਰ ਇਹ ਛੋਟਾ ਤਿੰਨ ਭਵਨ ਨੂੰ ਇਹਦਾ ਗਿਆਨ ਛੋਟਾ। ਜਦ ਤਿੰਨਾਂ ਭਵਨਾਂ ਦਾ ਗਿਆਨ ਚਾਨਣੇ ਦੇ ਵਿੱਚ ਹੋ ਗਿਆ, ਬ੍ਰਹਮ ਗਿਆਨੀ ਕੈ ਮਨ ਪ੍ਰਗਾਸ ਜੈਸੇ ਧਰ ਉੱਪਰ। ਉਹਨੂੰ ਪੰਜਾਬ ਦੀਆਂ ਸਮੱਸਿਆਵਾਂ ਦਾ ਵੀ ਪਤਾ ਸਾਰੀਆਂ ਦਾ, ਪ੍ਰਾਈਮ ਮਿਨਿਸਟਰ ਨੂੰ ਹਿੰਦੁਸਤਾਨ ਦੀਆਂ ਦਾ ਵੀ ਪਤਾ, ਵਰਲਡ ਦੀਆਂ ਦਾ ਵੀ ਪਤਾ ਹੈ। ਪੰਜਾਬ ਵਾਲੇ ਨੂੰ ਪੰਜਾਬ ਦੀਆਂ ਦਾ ਪਤਾ, ਉਹਨੇ ਬਾਹਰਲੀਆਂ ਦਾ ਕੀ ਲੈਣਾ? ਉਹਨੇ ਬਾਹਰਲੀ, ਉਹਦਾ ਗਿਆਨ ਛੋਟਾ ਹੈ, ਉਹਦਾ ਗਿਆਨ ਵੱਡਾ ਹੈ, ਉਹਦਾ ਦਾਇਰਾ ਵੱਧ ਗਿਆ। ਬ੍ਰਹਮ ਗਿਆਨੀ ਕੇ ਮਨ ਪ੍ਰਗਾਸ ਜੈਸੇ ਧਰ ਉੱਪਰ, ਜਿਹੜਾ ਧਰ ਉੱਪਰ ਆਕਾਸ਼ ਹੋ ਗਿਆ ਉਹ ਫਿਰ ਸਿੱਖਾਂ ਦਾ ਨਹੀਂ ਰਿਹਾ ਥੱਲੇ ਦਾ, ਫਿਰ ਉਹ ਸਭ ਦਾ ਹੋ ਗਿਆ, ਦਾਇਰਾ ਵੱਡਾ ਹੋ ਗਿਆ। ਉਹ ਸਿੱਖਾਂ ਦਾ ਨਹੀਂ ਰਿਹਾ, ਇਕੱਲੀ ਸਿੱਖਾਂ ਦੀ ਗੱਲ ਨਹੀਂ ਕਰ ਸਕਦਾ ਉਹ। ਹੁਣ ਮਨਮੋਹਨ ਸਿੰਘ ਸਿੱਖਾਂ ਦੀ ਗੱਲ ਨਹੀਂ ਕਰ ਸਕਦਾ ਇਕੱਲਿਆਂ ਦੀ, ਉਹ ਸਾਰੇ ਇੰਡੀਆ ਦੀ ਗੱਲ ਕਰੂਗਾ। ਉਹਦੇ ਵਾਸਤੇ ਈਸਾਈ ਸਾਰੇ ਇੱਕੋ ਜਿਹੇ ਨੇ, ਇਵੇਂ ਗੁਰਮੁਖ ਵਾਸਤੇ ਸਾਰੇ ਇੱਕੋ ਜਿਹੇ ਨੇ। ਭਾਗ ਵੱਡਾ ਨਾ, ਉਹਦੀ ਪੋਸਟ ਵੱਡੀ ਹੋ ਗਈ। ਇਹ ਛੋਟੀ ਪੋਸਟ ਵਾਲੇ ਨੇ ਜਿਹੜੇ, ਉਹਨਾਂ ਦੇ ਨੇ ਇਹ ਜਿਹੀਆਂ ਗੱਲਾਂ। ਜਿਹਨਾਂ ਦੀ ਥੋੜੀ ਮੱਤ ਹੈ ਨਾ, ਦਾਇਰਾ ਸੋਚ ਦਾ ਸੰਕੀਰਨ ਹੈ, ਛੋਟਾ ਹੈ, ਸੋਚ ਦਾ ਦਾਇਰਾ ਛੋਟਾ ਹੈ, ਉਹ ਸਿੱਖਾਂ ਦੀ ਗੱਲ ਕਰਦੇ ਨੇ। ਗੁਰਮਤਿ ਦਾ ਦਾਇਰਾ ਤਾਂ ਬਹੁਤ ਵੱਡਾ ਹੈ, ਸੰਸਾਰ ਦੇ ਦਾਇਰੇ ਨੂੰ ਵੀ ਵੱਡਾ। ਮਨਮੋਹਨ ਸਿੰਘ ਕਰੂ ਇੰਡੀਆ ਦੀ ਗੱਲ, ਗੁਰਮੁਖ ਕਰੂ ਵਿਸ਼ਵ ਦੀ ਗੱਲ ਸਾਰੇ ਦੀ, ਇਹਦੇ ਨਾਲੋਂ ਵੀ ਵੱਡਾ ਦਾਇਰਾ ਉਹਦਾ। ਇਹਨਾਂ ਦਾ ਵੀ ਸੰਕੀਰਨ ਦਾਇਰਾ। ਇਹ ਭੇਦਭਾਵ ਵੀ ਕਰਨਗੇ ਵੀ ਇੱਥੇ ਬੀਜੇਪੀ ਦੀ ਸਰਕਾਰ ਹੈ, ਇਹਨਾਂ ਦਾ ਹੱਥ ਘੁੱਟ ਕੇ ਰੱਖੀਏ, ਇੱਥੇ ਆਪਣੀ ਸਰਕਾਰ ਹੈ, ਇੱਥੇ ਖੁੱਲ੍ਹਾ ਕਰ ਦਈਏ। ਇਹਨਾਂ 'ਚ ਕਮੀ ਰਹੂਗੀ ਸਿਆਸਤਦਾਨਾਂ 'ਚ, ਗੁਰੂ ਕੁਛ ਨਹੀਂ ਰਹਿ ਸਕਦੀ, ਪਰਮੇਸ਼ਰ 'ਚ ਨਹੀਂ ਰਹਿ, ਕਿਉਂਕਿ ਪਰਮੇਸ਼ਰ ਦਾ ਸੁਭਾਅ ਗੁਰਮੁਖ ਦਾ ਇੱਕ ਹੈ, ਆਪਣਾ ਸੁਭਾਅ ਨਹੀਂ ਗੁਰਮੁਖ ਦਾ ਰਿਹਾ। ਕਿ ਉਹਦੇ ਨਾਲੋਂ ਵੱਡਾ ਦਾਇਰਾ ਜੇ ਹੈ ਤਾਂ ਗੁਰਮੁਖ ਦਾ, ਨਾਨਕ ਦਾ, ਕਬੀਰ ਦਾ, ਗੁਰਬਾਣੀ ਦਾ। ਗੁਰਬਾਣੀ ਉਹ ਤੋਂ ਵੱਡਾ ਦਾਇਰਾ ਕਰਦੀ ਸਭ। ਨਾ ਕੋਈ ਵੈਰੀ ਨਾ ਹੈ, ਇਹਨਾਂ ਦਾ ਵੈਰੀ ਬੇਗਾਨਾ ਤਾਂ ਹੈਗਾ। ਇਹਨਾਂ ਦੀਆਂ ਸਰਹੱਦਾਂ ਸਰਹੱਦਾਂ ਉੱਤੇ ਤਾਂ ਖਤਰੇ ਨੇ, ਸਾਡੀ ਸਰਹੱਦ ਤੇ ਕੋਈ ਖਤਰਾ ਨਹੀਂ। ਖਤਰਾ ਕੀ ਤਾਂ ਹੁਣ ਸ਼ਰੀਕ ਹੀ ਨਹੀਂ ਸਾਡਾ ਕੋਈ, ਨਾ ਅਸੀਂ ਕਹਿੰਦੇ ਸ਼ਰੀਕ, ਨਾ ਕੋਈ ਸਾਡਾ ਸ਼ਰੀਕ। ਸ਼ਰੀਕ ਦਾ ਮਤਲਬ ਹੁੰਦਾ ਦੁਸ਼ਮਣ। ਸ਼ਰੀਕ ਦਾ ਲਫ਼ਜ਼ ਅਸਲ 'ਚ ਦੁਸ਼ਮਣ ਹੁੰਦਾ। ਕਹਿੰਦਾ ਸਾਡਾ ਸ਼ਰੀਕ ਹੈ, ਸ਼ਰੀਕ ਕਹਿੰਦੇ ਦੁਸ਼ਮਣ। ਇਹਦੇ ਵਿੱਚ ਉੱਤੋਂ ਸ਼ਬਦ ਹੋਰ ਹੈ, ਉੱਤੋਂ ਸ਼ਬਦ ਹੋਰ ਹੈ, ਅਸਲੀ ਅਰਥ ਤਾਂ ਦੁਸ਼ਮਣ, ਵਿਰੋਧੀ। ਕਹਿੰਦਾ ਭਾਈ ਇਹ ਸ਼ਰੀਕ ਹੈ, ਕਿਉਂ? ਉਹਨੇ ਹਿੱਸਾ ਨਹੀਂ ਬਣਾਉਣਾ, ਲੜਾਈ ਉਹਦੇ ਨਾਲ ਹੋਣੀ ਹੈ ਨਾ।
ਸ਼ਰੀਕ ਦਾ ਅਸਲੀ ਮਤਲਬ ਮਤਲਬ ਹੁੰਦਾ ਦੁਸ਼ਮਣ, ਵਿਰੋਧੀ।
ਤਿਥੈ ਖੰਡ ਮੰਡਲ ਵਰਭੰਡ ਜੇ ਕੋ ਕਥੈ ਤ ਅੰਤ ਨ ਅੰਤ।
ਜੇ ਉਸ ਵੇਲੇ ਸੰਸਾਰ ਕਿਤੇ ਚੱਲਿਆ ਨਹੀਂ ਜਾਂਦਾ, ਸਾਰੇ ਸੰਸਾਰ ਦਾ ਗਿਆਨ ਉਹਦੇ ਅੰਦਰ ਹੁੰਦਾ। ਤੇ ਖੰਡ ਮੰਡਲ ਬ੍ਰਹਮੰਡ ਦਾ ਮਤਲਬ ਹੈ ਬ੍ਰਹਮ ਗਿਆਨੀ ਕੇ ਮਨ ਪ੍ਰਗਾਸ ਜੈਸੇ ਧਰ ਉੱਪਰ ਤਿੰਨ ਲੋਕ ਦਾ ਗਿਆਨ ਹੈ ਉਹਦੇ ਕੋਲ।
ਪ੍ਰਕਾਸ਼।
ਜੇ ਤਿੰਨ ਲੋਕ ਦਾ ਗਿਆਨ ਕਥਨ ਕਰਨ ਲੱਗੇ ਮਾਇਆ ਦਾ ਮੁੱਕ ਜੂਗਾ। ਜੇ ਇਹਦਾ ਕਥਨ ਕਰੀਏ ਨਾ, ਹੁਣ ਜਿਵੇਂ ਤੁਰੇ ਫਿਰਦੇ ਨੇ ਸਾਇੰਸਦਾਨ, ਉਹ ਨਹੀਂ ਕਹਿੰਦੇ ਉਹ ਅੰਤਰਾਂ, ਉਹ ਵਿਸ਼ਾ ਜੇ ਛੇੜ ਲਿਆ ਤਾਂ ਇਹ ਵਿਸ਼ੇ ਤੋਂ ਰਹਿ ਜਾਣਗੇ ਲੋਕ। ਸਾਡਾ ਵਿਸ਼ਾ ਸਿਰਫ ਤਿੰਨ ਲੋਕ ਚੋਂ ਕੱਢਣ ਦਾ ਹੈ। ਜਿਹੜਾ ਤਿੰਨ ਲੋਕ ਦਾ ਗਿਆਨ ਕਰਾਊ ਉਹਦੀ ਸੁਰਤੀ ਤਿੰਨ ਲੋਕ ਨਾਲ ਜੁੜੀ ਰਹੂ, ਤਿੰਨ ਲੋਕ 'ਚ ਫਸ ਕੇ ਹੀ ਰਹਿ ਜੂ। ਤਿੰਨ ਲੋਕ ਨਾਲ ਜੁੜਿਆ ਰਹੂ ਤਾਂ ਹੀ ਤਿੰਨ ਲੋਕ ਦਾ ਗਿਆਨ। ਜਿਹੜੇ ਚੀਜ਼ ਦਾ ਅਸੀਂ ਗਿਆਨ ਲੈਂਦੇ ਉਹਦੇ ਨਾਲ ਜੁੜ ਕੇ ਲੈਂਦੇ, ਦ੍ਰਿਸ਼ਟੀ ਉੱਥੇ ਹੀ ਰਹਿੰਦੀ ਹੈ ਸਾਡੀ। ਇਸ ਕਰਕੇ ਇਹਦੇ ਨਾਲ ਸੰਸਾਰ ਨਾਲ ਤੋੜਨ ਵਾਲੇ ਜਿਹੜੇ ਤੋੜਦੇ ਨੇ ਉਹਨਾਂ ਨੂੰ ਤਿੰਨ ਲੋਕ ਦਾ ਗਿਆਨ ਹੁੰਦਾ ਹੈ, ਇਹ ਨਹੀਂ ਹੁੰਦਾ। ਉਹ ਇਸ ਕਰਕੇ ਇੱਧਰ ਨਹੀਂ ਝਾਕਦੇ, ਇਹਨਾਂ ਨਾਲ ਜੋੜਦੇ ਨਹੀਂ, ਇਹਦੇ ਨੂੰ ਤੋੜਨਾ। ਜਿਹੜੀ ਚੀਜ਼ ਨੂੰ ਤੋੜਨਾ ਹੋਵੇ ਤਾਂ ਝਾਕੀ ਦਾ ਨਹੀਂ। ਜਿਹੜੀ ਚੀਜ਼ ਬਿਖ ਬਣ ਜਵੇ, ਜਿਹੜੀ ਚੀਜ਼ ਨੂੰ ਅੰਮ੍ਰਿਤ ਸਮਝਦੇ ਤੇ ਉਹ ਬਿਖ ਬਣ ਗਈ। ਦੁੱਧ ਅੰਮ੍ਰਿਤ ਹੁੰਦਾ, ਛੱਤੀ ਅੰਮ੍ਰਿਤ ਨੇ ਜਾਂ ਖਾ ਲੈਂਦੇ ਨੇ, ਜਿਹੜੀ ਉਹ ਚੋਂ ਮੈਲ ਨਿਕਲਦੀ ਉਹ ਕੀ ਹੋ ਜਾਂਦੀ ਹੈ? ਬਿਖ ਹੋ ਜਾਂਦੀ। ਉਹ ਸਾਨੂੰ ਨਿਕਲੀ ਦੇ ਮੈਲ ਬਣੀ ਤੇ ਪਤਾ ਲੱਗਦਾ, ਗੁਰੂ ਨੂੰ ਪਹਿਲਾਂ ਹੀ ਪਤਾ ਵੀ ਇਹ ਬਿਖੇ ਹੈ, ਉਹਨੂੰ ਪਹਿਲਾਂ ਹੀ ਦਿੰਦੀ ਉਹ ਚ, ਤੇ ਸਾਨੂੰ ਬਾਅਦ ਚ ਦਿੰਦੀ, ਇੰਨਾ ਹੀ ਫਰਕ। ਬਿਖ ਕਿੱਥੋਂ ਪੈਦਾ ਹੋਈ? ਪੈਦਾ ਕਿੱਥੋਂ ਹੋਈ ਬਿਖ? ਬਿਖ ਅੰਮ੍ਰਿਤ ਚੋਂ ਪੈਦਾ ਹੋਈ। ਦੱਸੋ ਕਿੱਥੋਂ ਆਈ ਬਿਖ? ਅੰਮ੍ਰਿਤ ਚੋਂ ਪੈਦਾ ਹੋਈ। ਜੇ ਛੱਤੀ ਪਦਾਰਥ ਅੰਮ੍ਰਿਤ ਛਕੇ ਬਿਖ ਤਾਂ ਹੀ ਪੈਦਾ ਹੋਈ। ਖਾਦੇ ਫਿਰ ਬਿਖ ਅੰਮ੍ਰਿਤ ਦੇ ਵਿੱਚੇ ਹੁੰਦਾ ਹੁੰਦੀ ਹੈ, ਬਾਹਰੋਂ ਕਿੱਥੋਂ ਆਈ ਹੈ? ਵਿਖਿਆ ਅੰਮ੍ਰਿਤ
ਏਕ
ਬੁੱਝੇ ਪੁਰਖ ਵਿਚਾਰਵਾਨ ਬੁੱਝੂ।
ਸੁਜਾਨ।
ਵਿਚਾਰਵਾਨ ਨੂੰ ਤਾਂ ਦੋਏ ਵਿੱਚ, ਵਿਚਾਰਵਾਨ ਨੂੰ ਅੰਮ੍ਰਿਤ ਵਿੱਚ ਵਿਖ ਦੀਂਦੀ ਹੈ, ਮੂਰਖ ਨੂੰ ਉਦੋਂ ਨਹੀਂ ਦੀਂਦੀ, ਬਾਅਦ ਚ ਪਤਾ ਲੱਗ ਜਾਂਦਾ, ਬਾਅਦ ਚ ਮੰਨਦਾ ਉਹ। ਤੇ ਬਿਖਵਾਨ ਨੂੰ ਫਿਰ ਝਾਕੀ ਦਾ ਹੁੰਦਾ, ਬਿਖਵਾਨ ਨੂੰ ਕਾਹਦੇ ਨਹੀਂ ਝਾਕਦੇ? ਨੱਕ ਤੇ ਕੱਪੜਾ ਦੇ ਕੇ ਦੂਰ ਨੂੰ ਕਾਹਦੇ ਲੰਘ ਜਾਂਦੇ?
ਜਿਹਨੂੰ ਪਹਿਲਾਂ ਬਿਖ ਦਿੰਦੀ ਉਹ ਪਹਿਲਾਂ ਹੀ ਕੱਪੜਾ ਦੇ ਲੈਂਦਾ, ਜਦ ਦੀਂਦੀ ਆ ਜਦ ਕੱਪੜਾ ਦੇ ਲੈਂਦਾ, ਬਸ ਹੋਰ ਕੀ ਹੈ। ਜਿਹਨੂੰ ਜ਼ਿਆਦਾ ਜੋ ਬਦਬੂ ਆਉਂਦੀ ਹੈ, ਇਹਨੂੰ ਪਹਿਲਾਂ ਆ ਜਾਂਦੀ ਹੈ, ਉਹਨੂੰ ਪਿੱਛੋਂ ਆਉਂਦੀ ਹੈ, ਇੰਨਾ ਫਰਕ। ਇਹਦੇ ਸਿਰ ਪਏ ਤੇ ਪਤਾ ਲੱਗਦਾ ਹੈ ਮੂਰਖ ਨੂੰ, ਸਿਆਣੇ ਨੂੰ ਪਹਿਲਾਂ ਪਤਾ ਹੁੰਦਾ। ਸਿਆਣੇ ਨੂੰ ਸਿਰ ਪੈਣ ਦਾ ਪਤਾ ਹੁੰਦਾ, ਮੂਰਖ ਨੂੰ ਪਏ ਤੇ ਪਤਾ ਲੱਗਦਾ, ਪਰ ਦੋਹਾਂ 'ਚ ਇੰਨਾ ਹੀ ਫਰਕ ਹੈ। ਵੇਖ ਦੋਵੇਂ ਮੰਨਦੇ ਨੇ, ਮੰਨਦੇ ਨੇ ਨਾ। ਫਿਰ ਅੰਮ੍ਰਿਤ ਕਾਹਦਾ ਰਹਿ ਗਿਆ ਜਿਹੜੀ ਵੇਖਿਆ ਫਿਰ ਕਿੱਥੋਂ ਆਈ ਉਹਨੂੰ ਪੁੱਛੇ, ਆਈ ਕਿੱਥੋਂ ਆਈ? ਪਾਣੀ ਮੈਲਾ, ਕਹਿੰਦੇ ਪਾਣੀ ਦਾ ਨਿਰਮਲ ਹੁੰਦਾ, ਨਿਰਮਲ ਨਹੀਂ ਕਿਹਾ ਪਾਣੀ ਨੂੰ ਕਿਤੇ ਵੀ ਬਾਣੀ। ਜੇ ਪ੍ਰਸਾਦ ਪੀਵੇ ਸ਼ੀਤਲ ਜਲਾ, ਨਿਰਮਲ ਜਲਾ ਨਹੀਂ ਕਿਹਾ ਕਿਤੇ। ਦਿਖਾਓ ਪਾਣੀ ਕਿੱਥੇ ਨਿਰਮਲ ਪਿਆ। ਅਸੀਂ ਨਿਰਮਲ ਕਹਿੰਦੇ ਹਾਂ ਜਲ ਨੂੰ, ਗੁਰਬਾਣੀ ਨਿਰਮਲ ਕਿਤੇ ਵੀ ਨਹੀਂ ਕਹਿੰਦੀ, ਸਾਵਧਾਨੀ ਵਰਤੀ ਹੋਈ ਹੈ। ਜੇ ਪ੍ਰਸਾਦ ਪੀਵੇ ਸ਼ੀਤਲ ਜਲਾ, ਠੰਡਾ ਦਾ ਕਿਹਾ ਹੋਇਆ ਜ਼ਰੂਰ, ਉਹ ਬੜਿਆ ਤਾਂ ਕੋਈ ਪੀਂਦਾ ਨਹੀਂ ਨਾ। ਜੇ ਠੰਡਾ ਹੋਵੇ ਕਹਿੰਦਾ ਵੀ ਠੰਡਾ ਨਹੀਂ ਹੈ ਪਾਣੀ, ਠੰਡਾ ਪੀ ਕੇ ਖੁਸ਼ ਹੈ। ਸ਼ੀਤਲ ਜਲਾ ਕਿਹਾ ਹੋਇਆ, ਠੰਡਾ ਨਹੀਂ, ਨਿਰਮਲ ਨਹੀਂ ਕਿਹਾ।
ਨਿਰਮਲ
ਨਿਰਮਲ ਹੈ ਨਹੀਂ ਕਹਿ ਕੇ ਬੰਦੇ ਬੇਬਾਣੀ ਇੱਕ ਵਾਰ ਵੀ ਨਿਰਮਲ ਨਹੀਂ ਮੰਨਿਆ ਹੋਇਆ। ਕਹਿਣ ਦਾ ਮਤਲਬ ਜਿਹੜੀ ਪਾਣੀ ਸਾਚੇ ਤੇ ਪਵਨਾ ਪਿਆ, ਪਵਨਾ ਤੇ
ਜਲ ਹੋਏ।
ਆ ਜਿਹੜੀ ਮੈਲ ਹੈ ਜਿਹਨੂੰ ਜਲ ਨਾਲ ਧੋਨੇ, ਆਈ ਕਿੱਥੋਂ? ਇਹ ਪਾਣੀ ਚੋਂ ਨਿਕਲੀ ਹੋਈ ਹੈ ਸਾਰੀ। ਜੋ ਵੀ ਮਲੀਨਤਾ ਸੰਸਾਰ 'ਚ ਦਿੰਦੀ ਹੈ, ਪੈਦਾ ਕਿੱਥੋਂ ਹੋਈ ਹੈ? ਉਸ ਪਾਣੀ ਚੋਂ ਨਿਕਲੀ ਹੈ ਜਿਹੜੇ ਪਾਣੀ ਨਾਲ ਇਹ ਧੋਤੀ ਜਾਂਦੀ ਹੈ। ਦੱਸੋ ਨਹੀਂ ਕਿੱਥੋਂ ਆਈ ਹੈ? ਇਹ ਦਸਵੰਧ ਤੇ ਜਿਹੜੇ ਗ੍ਰੰਥ ਹੈ ਉਹਦਾ ਵਿਸ਼ਾ ਹੈ ਜਿਹੜਾ ਮੈਂ ਕਰ ਰਿਹਾ। ਮੈਂ ਉੱਥੋਂ ਅਸੀਂ ਪੜ੍ਹਿਆ ਵਿਚਾਰਿਆ ਤਾਂ ਪਤਾ ਨਹੀਂ, ਇਹ ਗੱਲਾਂ ਇੱਥੇ ਤਾਂ ਹੈ ਹੀ ਨਹੀਂ। ਇੱਥੇ ਤਾਂ ਹੈ, ਇੱਥੇ ਕਹਿ ਗਏ ਭੇਦ ਰੱਖ ਕੇ ਗੱਲ ਦਾ, ਨਿਰਮਲ ਨਹੀਂ ਕਿਹਾ, ਸ਼ੀਤਲ ਕਹਿ। ਕਿਉਂ ਕਹਿਤਾ, ਕਿਉਂ ਨਹੀਂ ਕਿਹਾ, ਇਹ ਜਵਾਬ ਦਸਮ ਗ੍ਰੰਥ ਨਹੀਂ ਪਿਆ। ਵਿਚਾਰ ਲਈ ਇੱਥੋਂ ਵੀ ਪਤਾ ਲੱਗ ਜੂ ਸਾਨੂੰ, ਆਦਿ ਗੁਰੂ ਗ੍ਰੰਥ ਸਾਹਿਬ ਪਤਾ ਲੱਗੂ ਵਿਚਾਰੇ ਤੇ, ਪਰ ਉੱਥੇ ਸਿੱਧਾ ਹੀ ਪਿਆ। ਜੋ ਕੁਝ ਇੱਥੇ ਸਾਨੂੰ ਜ਼ਿਆਦਾ ਵਿਚਾਰੇ ਤੇ ਪਤਾ ਲੱਗਣਾ, ਉੱਥੇ ਵਿਚਾਰਿਆ ਪਿਆ, ਉਹਦੇ ਨਾਲ ਫਟਾਫਟ ਪਤਾ ਲੱਗ ਜਾਣਾ।
ਜਿਵੇਂ ਕਹਿੰਦੇ ਨੇ ਅਖੇ ਕੀ ਹੈ ਜੀ, ਇਹ ਕੁੰਜੀ ਹੈ, ਉਹ ਨਿਆਣੇ ਲੈਂਦੇ ਨੇ ਤੇ ਕਿਤਾਬ ਦੀ ਕੁੰਜੀ ਪੜ੍ਹਨ ਵਾਸਤੇ ਨਾਲ ਸੌਖਾ ਸਮਝ ਆ ਜਾਏ। ਆਦਿ ਗੁਰੂ ਗ੍ਰੰਥ ਸਾਹਿਬ ਸੌਖੀ ਤਰੀਕੇ ਨਾਲ ਸਮਝ ਆ ਜਾਏ, ਦਸ ਗ੍ਰੰਥ ਉਹਦੀ ਕੁੰਜੀ ਉਹ ਤਰੀਕੇ ਦੀ ਹੈ, ਸੌਖਾ ਸਮਝ ਆ ਜਾਏ। ਮਤਲਬ ਇਹ ਨਹੀਂ ਹੈ ਵੀ ਦਸ ਗ੍ਰੰਥ ਪੜ੍ਹੇ ਬਿਨਾਂ ਸਮਝੇ ਨਹੀਂ ਆਉਣਾ, ਇਹ ਗੱਲ ਨਹੀਂ, ਇਹਦਾ ਮਤਲਬ ਜਿਹੜੇ ਕੁੰਜੀਆਂ ਨਹੀਂ ਪੜ੍ਹਦੇ ਉਹ ਵੀ ਪਾਸ ਹੋ ਜਾਂਦੇ ਨੇ, ਫਸਟ ਵੀ ਹੋ ਜਾਂਦੇ ਨੇ ਕੁੰਜੀਆਂ ਹੁੰਦੀਆਂ। ਇਹ ਤਾਂ ਮਤਲਬ ਇਹ ਨਹੀਂ ਹੈ ਸੌਖਾ ਹੋ ਤੁਹਾਨੂੰ ਸੌਖਾ ਸਮਝ ਆ ਜਾਏ, ਮਦਦ ਉਹਦੀ।
ਮਦਦ ਕਰ।
ਹਾਂ,
ਤਿੱਥੈ ਲੋਅ ਲੋਅ ਆਕਾਰ।
ਤਿੱਥੇ ਲੋ ਲੋ ਆਕਾਰ। ਆਕਾਰ ਕਾਹਦਾ ਉੱਥੇ ਸੱਚਖੰਡ 'ਚ? ਸਿਰਫ ਜੋਤ ਦਾ ਆਕਾਰ, ਜਾਤ ਦਾ ਆਕਾਰ ਨਹੀਂ ਹੁੰਦਾ। ਲੋ ਲੋ ਦਾ ਹੁੰਦਾ ਹੁੰਦਾ ਜੋਤ। ਜੇ ਕੋਈ ਆਕਾਰ ਹੈ ਜੋਤ ਦਾ, ਜੋਤ ਦਾ ਆਕਾਰ ਹੁੰਦਾ, ਲਾਈਟ ਦਾ ਆਕਾਰ ਨਹੀਂ ਹੁੰਦਾ। ਲਾਈਟ ਦਾ ਆਕਾਰ ਤਾਂ ਹੁੰਦਾ ਨਾ, ਰਾਤ ਨੂੰ ਦੀਂਦਾ ਨਹੀਂ ਹੈ, ਆਪਾਂ ਹਨੇਰੇ 'ਚ ਲਾਈਟ ਮਾਰਦੇ ਦੀਂਦਾ ਨਹੀਂ, ਗੋਲ ਜਿਹਾ ਆਕਾਰ, ਉਹ ਆਕਾਰ ਹੈ ਲਾਈਟ ਦਾ, ਹੋਰ ਕੀ। ਉਹ ਤੇ ਆਕਾਰ ਹੈ ਲੋਕ, ਹੋਰ ਕੁਝ ਨਹੀਂ। ਆਕਾਰ ਹੁੰਦਾ ਪਰ ਇਹੋ ਜਿਹਾ ਆਕਾਰ ਨਹੀਂ ਹੁੰਦਾ ਜਿਹੋ ਜਿਹੇ ਬਾਹਰ ਆਕਾਰ ਨੇ ਸਾਡੇ। ਆਕਾਸ਼ ਵਿੱਚ ਆਕਾਰ ਹਰੇਕ ਹੁੰਦਾ ਹੀ ਆਕਾਸ਼ ਦੇ ਵਿੱਚ ਹੈ।
ਜਿਵ ਜਿਵ ਹੁਕਮ ਤਿਵੈ ਤਿਵ ਕਾਰ।
ਹੁਕਮ ਵਿੱਚ ਉਹ ਵੀ ਸਾਰੇ ਨੇ, ਸਾਰੇ ਹੁਕਮ ਦੇ ਵਿੱਚ ਨੇ। ਕਾਰ ਉਹ ਉਹਨਾਂ ਨੂੰ ਵੀ ਹੈ, ਇੱਥੇ ਵਾਲੇ ਵੀ ਹੁਕਮ ਵਿੱਚ ਨੇ, ਉੱਥੇ ਵਾਲੇ ਵੀ। ਉਹ ਕਰਾਉਣ ਵਾਲਿਆਂ ਚ ਨੇ, ਕਰਨ ਵਾਲਿਆਂ ਚ ਨੇ। ਕੁਝ ਕਰਾਉਣ ਵਾਲਿਆਂ ਚ ਹੁੰਦੇ ਨੇ, ਕੁਝ ਕਰਨ ਵਾਲਿਆਂ ਚ। ਸੱਚਖੰਡ ਦੀ ਆਬਾਦੀ ਬਹੁਤ ਜ਼ਿਆਦਾ ਹੈ। ਇੱਕ ਇੱਕ ਦੀ ਦ੍ਰਿਸ਼ਟੀ ਇੱਕ ਇੱਕ ਤੇ ਹੈ ਇੱਥੇ। ਉਹ ਵਿਹਲੇ ਨਹੀਂ ਬੈਠੇ, ਸੁੱਤੇ ਨਹੀਂ ਪਏ, ਸੁੱਤੇ ਨਹੀਂ ਪਏ ਨਾ ਵਿਹਲੇ ਬੈਠੇ ਨੇ। ਉਹਨਾਂ ਨੂੰ ਇਹਨਾਂ ਦੀ ਚਿੰਤਾ। ਸਾਰਿਆਂ ਡਿਊਟੀ ਕਰ ਰਹੇ ਨੇ, ਸਾਰੇ ਡਿਊਟੀ ਤੇ ਬੈਠੇ ਨੇ। ਜਿੰਨੇ ਜੀਵ ਨੇ ਇੱਥੇ ਉੱਥੇ ਜ਼ਿਆਦਾ ਨੇ। ਸਰਬ ਕੀ ਚਿੰਤਾ ਜਸਮਨ
ਮਾਹੇ।
ਮਨ ਕੱਲਾ ਇੱਕ ਲਫ਼ਜ਼ ਕਿਉਂ ਵਰਤਿਆ? ਇੱਕ ਮਨ ਜਿਹੜਾ ਹੈਗਾ ਇੱਕ ਵਚਨ ਇੱਥੇ ਕਿਉਂ ਵਰਤਿਆ? ਸੱਚਖੰਡ ਵਿੱਚ ਇੱਕ ਵਚਨ ਮਨ ਹੁੰਦਾ, ਸਾਰਿਆਂ ਦਾ ਮਨ ਹੈ ਉਹ ਇੱਕ। ਇੱਥੇ ਮਨ ਵੱਖਰੇ ਵੱਖਰੇ ਨੇ, ਤੇ ਮਨ ਇੱਕ ਹੈ ਸਾਰਿਆਂ ਦਾ।
ਜੇ ਮਨ ਇੱਕ ਹੈ ਤਾਂ ਮਰਜ਼ੀ ਇੱਕ ਹੈ, ਜੇ ਮਨ ਇੱਕ ਹੈ ਤਾਂ ਸੋਚ ਇੱਕ ਹੈ। ਇੱਥੇ ਮਨ ਵੱਖਰੇ ਵੱਖਰੇ ਨੇ, ਸੋਚ ਵੱਖਰੀ ਵੱਖਰੀ। ਇੱਕ ਮਨ ਕਰਨ ਖਾਤਰ ਤਾਂ ਇੱਥੇ ਆਇਆ ਹੀ ਹੈ। ਨਾਨਕ ਇਹ ਵਿਧੀ ਹਰ ਭਜੋ ਇੱਕ ਮਨ ਹੋਏ ਇੱਕ ਉੱਤੇ, ਇੱਕ ਮਨ ਇੱਕ ਚਿੱਤ ਨੇ, ਇੱਕੋ ਮਨ ਹੈ ਸਾਰਿਆਂ ਦਾ। ਉਸ ਮਨ 'ਚ ਇੱਕੋ ਹੀ ਚੀਜ਼ ਹੈ, ਇੱਕੋ ਹੀ ਫਿਕਰ ਹੈ, ਇਹਨਾਂ ਦਾ ਫਿਕਰ ਹੈ। ਸਰਬ ਕੀ ਚਿੰਤਾ ਜਿਸ ਮਨ। ਹੁਣ ਇੱਥੇ ਇਹ ਨਹੀਂ ਹੈ ਵੀ ਕੋਈ ਪਰਮੇਸ਼ਰ ਇੱਕ ਬੰਦਾ ਹੈ, ਉਹਦੇ ਮਨ 'ਚ ਸਾਰਿਆਂ ਦੀ ਚਿੰਤਾ। ਇੱਕ ਬੰਦਾ ਸਾਰਿਆਂ ਤੇ ਕੰਟਰੋਲ ਕਿਵੇਂ ਕਰ ਲੂਗਾ, ਸਾਰਿਆਂ ਨੂੰ ਕਿਵੇਂ ਦੇਖ ਲੂਗਾ? ਜਿਵੇਂ ਪਾਰਲੀਮੈਂਟ ਦੀ ਨਿਗਾਹ ਸਾਰਿਆਂ 'ਚ, ਹਰ ਆਪਣੇ ਆਪਣੇ ਏਰੀਏ ਦਾ ਮੈਂਬਰ ਆਪਣੇ ਆਪਣੇ ਏਰੀਏ ਦੀ ਗੱਲ ਕਰਦਾ। ਕੁਝ ਇਹੋ ਜਿਹੇ ਵੀ ਹੁੰਦੇ ਨੇ ਜਿਹੜੇ ਵਰਲਡ ਲੈਵਲ ਦੀ ਗੱਲ ਕਰਦੇ ਨੇ, ਫੋਰਨ ਪਾਲਿਸੀ ਦੀ ਗੱਲ ਕਰਦੇ ਨੇ, ਸਰਕਾਰ ਦੀ ਫੋਰਨ ਪਾਲਿਸੀ ਦੀ ਗੱਲ ਕਰਦੇ ਨੇ, ਆਪਣੇ ਸਮੱਸਿਆ ਜਿਹੜੀ ਉਹਦੇ ਹਲਕੇ ਦੀ ਉਹ ਤੋਂ ਹਟ ਕੇ ਗੱਲ ਕਰਦੇ ਨੇ। ਬਜਟ ਦੀ ਉਹਨਾਂ ਨੂੰ ਫਿਕਰ ਹੈ, ਸਾਰੀ ਇੰਡੀਆ ਵਾਸਤੇ ਬਜਟ ਹੈ, ਮਿਲਟਰੀ ਦੇ ਬਜਟ ਤੇ ਕੋਈ ਗੱਲ ਕਰਦੇ, ਉਹਦੇ ਆਪਣੇ ਹਲਕੇ ਦੀ ਸਮੱਸਿਆ ਨਹੀਂ ਹੈ, ਉਹ ਉਹ ਅਲੱਗ ਗੱਲ ਕਰਦੇ ਨੇ। ਤੇ ਇਦਾਂ ਹੀ ਉੱਥੇ ਆਪਣੇ ਆਪਣੇ ਹਲਕਾ ਨਹੀਂ ਉੱਥੇ ਹੈ, ਜਿਵੇਂ ਇੱਥੇ ਆਪਣੇ ਆਪਣੇ ਨਾਲ ਜੁੜਿਆ, ਆਪਣੇ ਸਾਰੇ ਹੀ ਆਪਣੇ ਨੇ, ਸਾਰੇ ਉਹਨਾਂ ਦਾ ਕੋਈ, ਉਹ ਸਾਰੇ ਹੀ ਆਪਣੇ ਨੇ, ਸਵਾਰਥ ਨਹੀਂ ਹੈ ਉੱਥੇ ਕੋਈ, ਸਾਰੇ ਹੀ ਆਪਣੇ ਨੇ, ਵੈਰੀ ਬਗਾਨਾ ਉੱਥੇ ਹੀ ਨਹੀਂ ਕੋਈ। ਉਹ ਪ੍ਰੈਕਟਿਸ ਇੱਥੇ ਕਰਨੀ ਹੈ, ਨਾ ਕੋਈ ਵੈਰੀ ਨਾ ਕੋਈ ਬਗਾਨਾ। ਇੱਥੇ ਵੈਰੀ ਬਗਾਨੇ ਵਾਲੇ ਦੇਸ਼ 'ਚ ਅਸੀਂ ਰਹਿੰਦੇ ਹਾਂ। ਜਿੰਨਾ ਚਿਰ ਉਹੇ ਜਿਹੀ ਗੱਲ ਨਹੀਂ ਬਣਦੀ ਸਾਡੀ ਜਿਹੇ ਜਿਹੇ ਉਹ ਨੇ, ਉੱਥੇ ਜਾਣ ਦੀ ਇਜਾਜ਼ਤ ਨਹੀਂ ਹੈ। ਕਹਿਣ ਦਾ ਮਤਲਬ ਇਹ ਹੈ ਜਿਹੜੇ ਉਹ ਉਹਨਾਂ ਦੇ ਵਿੱਚ ਗੁਣ ਨੇ, ਉਹੇ ਜਿਹੇ ਗੁਣ ਇੱਥੇ ਪੈਦਾ ਕਰ ਲੂਗਾ, ਪੂਰਾ ਟੈਸਟ ਹੋ ਜਾਊਗਾ, ਪੂਰਾ ਉਤਰ ਜੂਗਾ ਟੈਸਟ ਦੇ ਉੱਤੇ, ਫਿਰ ਉੱਥੇ ਐਂਟਰੀ। ਫਿਰ ਉਹ ਕੀ ਹੈ, ਫਿਰ ਹਾਕਮ ਧੜੇ ਚਲਾ ਗਿਆ। ਧੜਾ ਉੱਥੇ ਵੀ ਹੈ, ਧੜਾ ਉੱਥੇ ਸੱਚ ਨਾਲ ਹੈ, ਇੱਥੇ ਧੜਾ ਝੂਠ ਦਾ ਹੈ। ਇੱਥੇ ਧੜੇ ਬਹੁਤ ਨੇ, ਉੱਥੇ ਧੜਾ ਇੱਕੋ ਹੀ ਹੈ, ਸੱਚ ਦਾ ਧੜਾ। ਇਹ ਨਹੀਂ ਗੁਰੂ ਸਾਹਿਬ ਮੰਨਦੇ ਵੀ ਸਾਡਾ ਧੜਾ ਨਹੀਂ ਕਿਸੇ ਨਾਲ, ਧੜਾ ਹੈ ਸਾਡਾ ਵੀ, ਪਰ ਸੱਚ ਨਾਲ। ਸੰਸਾਰ ਸੱਚ ਤੋਂ ਖਿਲਾਫ ਹੈ, ਪਰ ਅਸੀਂ ਸੱਚ ਤੋਂ ਖਿਲਾਫ। ਅਸੀਂ ਸੰਸਾਰ ਦਾ ਨੁਕਸਾਨ ਕਰਕੇ ਰਾਜੀ ਨਹੀਂ ਹੈ, ਅਸੀਂ ਭਲਾ ਹੀ ਕਰਦੇ। ਉਸ ਤੇ ਹੋਏ ਨਹੀਂ ਕੁਛ
ਬੁਰਾ।
ਬੁਰਾ ਕਿਵੇਂ ਹੋ ਜਾਊਗਾ ਜਿਹੜਾ ਸਭ ਦਾ ਭਲਾ ਸੋਚਦਾ? ਬੁਰਾ ਉਹ ਤੇ ਕਿਵੇਂ ਹੋ ਜਾਊਗਾ ਜਿਹੜਾ ਦੀਨ ਦਿਆਲ ਹੈ?
ਸਭ ਉੱਪਰ ਹੋਵਤ ਕਿਰਪਾਲ ਹੈ ਜਿਹੜਾ, ਤੇ ਬੁਰਾ ਕਿਵੇਂ ਹੋ ਜੂਗਾ? ਕੋਈ ਨਹੀਂ ਸਕਦਾ। ਗੁਰਬਾਣੀ ਸਾਰੀ ਕੋਈ ਗੱਲ ਹੈ, ਵਿਚਾਰ ਦੀ ਘਾਟ ਹੈ। ਇਹਦੇ ਅਰਥ ਕਰਨ ਦੀ ਲੋੜ ਨਹੀਂ, ਜਾਂ ਸਮਝ ਆ ਜਾਂਦੀ ਅਰਥ ਆਪੇ ਹੀ ਆ ਜਾਂਦੇ ਨੇ। ਅਰਥ ਤਾਂ ਸਾਰੀ ਜਗ੍ਹਾ ਆਪੇ ਹੀ ਆਈ ਜਾਂਦੇ ਨੇ। ਅਰਥ ਤਾਂ ਉਦੋਂ ਤੱਕ ਕਰਦੇ ਆ ਜਿੰਨਾ ਚਿਰ ਬੁੱਧੀ ਸੰਸਾਰੀ ਉਲਝੀ ਹੋਈ ਹੈ, ਸੁਭਾਅ ਸੰਸਾਰੀ ਹੈ, ਜਿੰਨਾ ਚਿਰ ਓਨਾ ਚਿਰ ਹੋਰੇ ਕੁਝ ਲੱਗਦਾ ਹੈ। ਵਿਵੇਕ ਬੁੱਧੀ ਹੈ ਨਹੀਂ ਆ, ਇਹ ਭਾਸ਼ਾ ਦਾ ਗਿਆਨ ਹੈ ਨਹੀਂ। ਲਫ਼ਜ਼ਾਂ ਦੇ ਖੜੇ ਵਿਆਹ ਲਫ਼ਜ਼ ਲਿਖਿਆ ਖਬਰ ਕੀ ਹੋਊਗਾ, ਵਿਚਾਰਧਾਰਾ ਦਾ ਗਿਆਨ ਨਹੀਂ ਜਿੰਨਾ ਚਿਰ। ਹੁਣ ਤਾਂ ਇਹ ਵੀ ਪਤਾ ਲੱਗ ਜਾਂਦਾ ਜੇ ਉਹ ਸਿਆਰੀ ਕੋਈ ਗਲਤ ਲੱਗੀ ਹੋਵੇ, ਪਤਾ ਲੱਗ ਜਾਂਦਾ ਵੀ ਗਲਤ ਲੱਗੀ ਹੋਈ ਹੈ। ਗਲਤੀਆਂ ਹੈ, ਮਿਸਪ੍ਰਿੰਟ ਹੋਏ ਹੋਏ ਨੇ, ਉਹ ਸਾਰੇ ਦਰੁਸਤ ਹੋ ਜਾਣਗੇ, ਕੀ ਮੁਸ਼ਕਿਲ ਹੈ। ਤੇ ਹੁਣ ਵਿਚਾਰਧਾਰਾ ਤੋਂ ਉਲਟ ਚਲੀ ਜਾਣੀ ਹੈ ਗੱਲ। ਅਸੀਂ ਅੱਖਰਾਂ ਮਗਰ ਨਹੀਂ ਜਾਣਾ, ਵਿਚਾਰਧਾਰਾ ਮਗਰ ਜਾਣਾ। ਉਹ ਤਿੰਨਾਂ ਦਾ ਅਰਥ ਤਿੰਨ ਕਰ ਲਿਆ, ਵਿਚਾਰਧਾਰਾ ਤੋਂ ਉਲਟ ਹੋ ਗਿਆ। ਜੇ ਤਿੰਨ ਹੀ ਦਾ ਅਰਥ ਤਿੰਨ ਕਰਾਂਗੇ, ਵਿਚਾਰਧਾਰਾ ਹੀ ਖਤਮ ਹੋ ਗਿਆ। ਵਿਚਾਰਧਾਰਾ ਨੂੰ ਬਚਾਉਣ ਵਾਸਤੇ ਅਸੀਂ ਦੇਖਿਆ ਨਾ ਵੀ ਇਹ ਤਿੰਨ ਤਾਂ ਹੈ ਹੀ ਨਹੀਂ ਇੱਥੇ। ਤਿੰਨ ਹੋ ਗਿਆ ਤਾਂ ਸਾਢੇ ਫਾਈ ਹੋ ਗਏ ਬ੍ਰਹਮਾ ਵਿਸ਼ਨੂੰ ਸ਼ਿਵ। ਅੱਗੇ ਪ੍ਰੋਬਲਮ ਖੜੀ ਹੋ ਗਈ, ਕੇਤੇ ਬ੍ਰਹਮੇ ਘਾੜਤ ਘੜੀਏ ਰੂਪ ਰੰਗ ਕੇ ਵੇਸ, ਵੀਹ ਜਗ੍ਹਾ ਪ੍ਰੋਬਲਮ ਖੜੀ ਹੋ ਜਾਣੀ। ਕਿਉਂ ਇੱਥੇ ਗਲਤ ਜੋ ਅਰਥ ਕਰ ਲਏ, ਇੱਕ ਜਗ੍ਹਾ ਦੀ ਗਲਤੀ ਕੀਤੀ, ਵੀਹ ਜਗ੍ਹਾ ਪ੍ਰੋਬਲਮ ਹੋਣੀ ਉਹਦੀ।